ਸਾਰੇ ਪੰਜਾਬ ਵਾਸੀਆਂ ਨੂੰ, ਵੀਰਾਂ ਭੈਣਾਂ ਨੂੰ ਔਰ ਖਾਸ ਤੌਰ ਤੇ ਬਠਿੰਡਾ ਲੋਕ ਸਭਾ ਹਲਕੇ ਦੇ ਮਿਹਨਤਕਸ਼ ਲੋਕਾਂ ਨੂੰ, ਮੈਂ ਭਗਵੰਤ ਸਿੰਘ ਸਮਾਉਂ, ਬਠਿੰਡਾ ਲੋਕ ਸਭਾ ਹਲਕੇ ਤੋਂ ਪੰਜਾਬ ਸੋਸ਼ਲਿਸਟ ਅਲਾਇੰਸ ਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਉਮੀਦਵਾਰ, ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਭੈਣੋ, ਕਿ ਜਿਵੇਂ ਕਿ ਤੁਹਾਨੂੰ ਪਤਾ ਹੈ, 1 ਤਰੀਕ ਨੂੰ ਵੋਟਾਂ ਪੈਣੀਆਂ ਨੇ ਨਵੇਂ ਸਿਰੇ ਤੋਂ ਸਰਕਾਰ ਬਣਨ ਲਈ, ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਬਠਿੰਡਾ ਹਲਕੇ ਤੋਂ ਜਿੱਥੇ ਰਜਵਾੜਾ ਸ਼ਾਹੀ ਦੇ ਵੱਡੇ ਵੱਡੇ ਪੂੰਜੀਪਤੀ ਧਨਾਢ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, ਉੱਥੇ ਮਜ਼ਦੂਰਾਂ, ਮਿਹਨਤਕਸ਼ ਲੋਕਾਂ ਦੀ, ਮਜ਼ਦੂਰ ਕਿਰਤੀ ਲੋਕਾਂ ਦੀ ਪਾਰਟੀ ਮਜ਼ਦੂਰ ਮੁਕਤੀ ਮੋਰਚਾ ਪਾਰਟੀ ਵੱਲੋਂ, ਪੰਜਾਬ ਸੋਸ਼ਲਿਸਟ ਅਲਾਇੰਸ ਵੱਲੋਂ ਮੈਂ ਵੀ ਉਮੀਦਵਾਰ ਹਾਂ। ਮੈਂ ਵੀ ਵੋਟ ਦੀ ਅਪੀਲ ਕਰਦਾ। 1 ਤਰੀਕ ਨੂੰ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਮੇਰਾ ਚੋਣ ਨਿਸ਼ਾਨ ਹੈ ਗੈਸ ਸਿਲੰਡਰ, 18ਵੇਂ ਨੰਬਰ ਤੇ ਚੋਣ ਨਿਸ਼ਾਨ ਹੈ। ਯਾਦ ਰੱਖਿਓ, 1 ਤਰੀਕ ਨੂੰ ਤੁਸੀਂ ਤੇ 5 ਸਾਲ ਉਹ ਤੋਂ ਬਾਅਦ ਅਸੀਂ ਤਾਂ ਹਮੇਸ਼ਾ ਜਨਤਾ ਦੇ ਰਹਿੰਦੇ ਹਾਂ, ਜਨਤਾ ਨੂੰ ਯਾਦ ਰੱਖਦੇ ਹਾਂ। ਕਿਤੇ ਵੀ ਗਰੀਬ ਦੇ ਉੱਤੇ ਧੱਕਾ ਹੋਵੇ, ਜ਼ੁਲਮ ਹੋਵੇ ਔਰ ਸਰਕਾਰ ਦੀਆਂ ਜਾਬਰ ਨੀਤੀਆਂ ਦਾ ਸਵਾਲ ਹੋਵੇ, ਅਸੀਂ ਹਮੇਸ਼ਾ ਸੜਕਾਂ ਤੇ ਰਹਿੰਦੇ ਹਾਂ। ਆਹ ਜਿਹੜੇ ਉਮੀਦਵਾਰ ਨੇ, ਤੁਸੀਂ ਦੇਖੋਗੇ 1 ਤਰੀਕ ਤੋਂ ਬਾਅਦ ਨਾ ਜਿੱਤਿਆ ਮਿਲਣਾ ਤੇ ਨਾ ਹਾਰਿਆ ਮਿਲਣਾ। ਇਹਨਾਂ ਦੇ ਪਿੰਡਾਂ ਦੇ ਕਰਿੰਦੇ ਵੀ ਨਹੀਂ ਮਿਲਣੇ, ਇਹਨਾਂ ਤੇ ਆਉਣਾ ਕੀ ਹੈ? ਇਸ ਲਈ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਮੈਂ ਖਾਸ ਤੌਰ ਤੇ ਬਠਿੰਡਾ ਹਲਕੇ ਦੇ ਮਿਹਨਤਕਸ਼ ਲੋਕਾਂ ਨੂੰ, ਗਰੀਬ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦਲਿਤਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ ਬੇਨਤੀ ਕਰਦਾ ਕਿ ਆਪਣਾ ਸਮਾਂ ਕੱਢ ਕੇ ਜ਼ਰੂਰ ਗੈਸ ਸਿਲੰਡਰ ਨੂੰ ਵੋਟ ਦਿਓ, ਕਿਉਂਕਿ ਸਾਡਾ ਰਾਜਨੀਤੀ ਕਰਨਾ ਮਹਿਜ ਕੋਈ ਵਪਾਰ ਨਹੀਂ ਇਹਨਾਂ ਰਜਵਾੜਿਆਂ ਦੀ ਤਰ੍ਹਾਂ, ਕਿਉਂਕਿ ਇਹਨਾਂ ਨੇ ਤਾਂ ਰਾਜਨੀਤੀ ਨੂੰ ਵਪਾਰ ਬਣਾਇਆ ਹੋਇਆ। ਸਾਡਾ ਰਾਜਨੀਤੀ ਕਰਨਾ ਇੱਕ ਮਿਸ਼ਨ ਹੈ ਗੁਰੂਆਂ, ਪੀਰਾਂ, ਸ਼ਹੀਦਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਾਂ ਦੇ ਸੁਪਨਿਆਂ ਦਾ ਸਮਾਜ ਸਿਰਜਣ ਲਈ ਅਸੀਂ ਇੱਕ ਮਿਸ਼ਨ ਤੇ ਲੱਗੇ ਹੋਏ ਹਾਂ। ਇਹ ਮਿਸ਼ਨ ਸਿਰਫ 1 ਤਰੀਕ ਤੱਕ ਦਾ ਨਹੀਂ ਹੈਗਾ। 1 ਤਰੀਕ ਤੋਂ ਬਾਅਦ ਵੀ ਅਸੀਂ ਪਿੰਡਾਂ 'ਚ, ਸਮਾਜ 'ਚ ਜਨਤਾ ਨੂੰ, ਲੋਕਾਂ ਨੂੰ ਲਾਮਬੰਦ ਕਰਨਾ, ਜਥੇਬੰਦ ਕਰਨਾ, ਤਾਂ ਕਿ ਦੇਸ਼ ਦੇ ਅੰਦਰ ਜਿਹੜੀ ਬਹੁ ਗਿਣਤੀ ਕਿਰਤੀ ਜਮਾਤ ਹੈ, ਉਹਦੀ ਇੱਕ ਰਾਜਨੀਤਿਕ ਸ਼ਕਤੀ ਦੀ ਪਾਵਰ ਖੜੀ ਹੋਵੇ। ਕਿਉਂਕਿ 75-76 ਸਾਲਾਂ 'ਚ ਇਹਨਾਂ ਸਾਮਰਾਜ ਤੇ ਪੂੰਜੀਪਤੀਆਂ ਦੇ ਦਲਾਲਾਂ ਨੇ, ਜਿਨ੍ਹਾਂ ਨੇ ਵੋਟਾਂ ਲੈ ਕੇ ਸਾਥੋਂ ਰਾਜ ਕੀਤਾ, ਇਹਨਾਂ ਨੇ ਜਿਹੜੀ ਸਾਡੀ ਜ਼ਿੰਦਗੀ ਬਰਬਾਦ ਕੀਤੀ ਹੈ, ਦੇਸ਼ ਗਹਿਣੇ ਕੀਤਾ ਹੈ, ਦੇਸ਼ ਨੂੰ ਤੇ ਕਿਰਤੀ ਲੋਕਾਂ ਦੀ ਜ਼ਿੰਦਗੀ ਨੂੰ ਸਵਰਗ ਬਣਾਉਣ ਲਈ ਜ਼ਰੂਰੀ ਹੈ ਦੇਸ਼ ਦੇ ਅੰਦਰ ਮਜ਼ਦੂਰਾਂ, ਕਿਰਤੀ ਲੋਕਾਂ ਦੀ ਆਜ਼ਾਦ ਸਿਆਸੀ ਤਾਕਤ ਖੜੀ ਹੋਵੇ, ਰਾਜਨੀਤਿਕ ਤਾਕਤ ਖੜੀ ਹੋਵੇ, ਕਿਉਂਕਿ ਲੋਕ ਪੱਖੀ ਨੀਤੀਆਂ ਤੋਂ ਬਿਨਾਂ ਮਜ਼ਦੂਰਾਂ, ਕਿਸਾਨਾਂ, ਨੌਜਵਾਨਾਂ, ਛੋਟੇ ਦੁਕਾਨਦਾਰਾਂ, ਛੋਟੇ ਵਪਾਰੀਆਂ, ਇਹਨਾਂ ਦਾ ਭਵਿੱਖ ਸੁਰੱਖਿਅਤ ਨਹੀਂ ਹੋ ਸਕਦਾ, ਇਹਨਾਂ ਦਾ ਵਿਕਾਸ ਨਹੀਂ ਹੋ ਸਕਦਾ। ਅੱਜ ਪਾਰਲੀਮੈਂਟ ਅਸੈਂਬਲੀਆਂ ਦੇ ਅੰਦਰ ਜਿੰਨੀਆਂ ਨੀਤੀਆਂ ਬਣ ਰਹੀਆਂ ਨੇ, ਉਹ ਧਨਾਢਾਂ ਪੂੰਜੀਪਤੀਆਂ ਦੇ ਹੱਕ 'ਚ ਬਣ ਰਹੀਆਂ ਨੇ। ਸਾਡੀ ਜਵਾਨੀ ਨੂੰ, ਸਾਡੀਆਂ ਫਸਲਾਂ ਨੂੰ, ਕਿਸਾਨੀ ਨੂੰ, ਮਤਲਬ ਤਮਾਮ ਸਾਡੇ ਹਿੱਸੇ ਨੇ ਜਿਹੜੇ ਹੱਕਾਂ ਦੇ, ਉਹਨਾਂ ਨੂੰ ਬਰਬਾਦ ਕਰਨ ਦੀਆਂ ਨੀਤੀਆਂ ਬਣਦੀਆਂ ਨੇ। ਅਸੀਂ ਪੰਜਾਬ ਸੋਸ਼ਲਿਸਟ ਅਲਾਇੰਸ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਅਸੀਂ ਕੀ ਚਾਹੁੰਦੇ ਹਾਂ? ਰਾਜਨੀਤੀ ਦੇ ਵਿੱਚ ਆ ਕੇ, ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਕੀ ਕਰਨਾ ਚਾਹੁੰਦੇ ਹਾਂ? ਅਸੀਂ ਚਾਹੁੰਦੇ ਹਾਂ ਦੋ ਚੀਜ਼ਾਂ ਫ੍ਰੀ ਹੋਣ, ਪੜ੍ਹਾਈ ਤੇ ਇਲਾਜ। ਰੁਜ਼ਗਾਰ ਗਰੰਟੀ ਦਾ ਕਾਨੂੰਨ ਬਣੇ, 18 ਸਾਲ ਤੋਂ ਬਾਅਦ ਮੁੰਡਾ ਚਾਹੇ ਕੁੜੀ ਹੈ, ਉਹਨੂੰ ਨੌਕਰੀ ਦੀ ਗਰੰਟੀ ਸਰਕਾਰ ਦੇਵੇ, ਇਲਾਜ ਤੇ ਪੜ੍ਹਾਈ ਮੁਫਤ ਹੋਵੇ। ਪਰ ਭਰਾਵੋ, ਇਹ ਚਾਹੁੰਦੇ ਨੇ ਜਿਹੜੇ ਰਜਵਾੜਾ ਸ਼ਾਹੀ ਸੱਤਾਧਾਰੀ ਲੋਕ ਨੇ, ਇਹ ਚਾਹੁੰਦੇ ਨੇ ਸਾਡੀ ਜਨਤਾ ਆਟੇ ਦਾਲ 'ਚ, ਸ਼ਗਨ ਸਕੀਮਾਂ 'ਚ, ਬਿਜਲੀ ਦੇ ਬਿੱਲਾਂ 'ਚ ਤੇ ਚੰਦ ਹੋਰ ਰਿਆਇਤਾਂ ਦੇ ਵਿੱਚ ਉਲਝ ਕੇ ਅਪਾਹਜ ਬਣ ਜੇ, ਤੇ ਸਾਨੂੰ ਅਪਾਹਜ ਬਣਾਉਣ ਤੇ ਲੱਗੇ ਹੋਏ ਨੇ। ਜ਼ਿੰਦਗੀ ਦੇ ਤਮਾਮ ਅਧਿਕਾਰ, ਜ਼ਿੰਦਗੀ ਦੇ ਤਮਾਮ ਹੱਕ ਇਹਨਾਂ ਨੇ ਇੱਕ ਇੱਕ ਕਰਕੇ ਖੋਹ ਲਏ ਨੇ ਸਾਥੋਂ। ਆਹ ਚੋਣਾਂ ਦੇ ਵਿੱਚ ਆ ਕੇ ਗੱਲਾਂ ਕਰਨਗੇ ਮਜ਼ਦੂਰਾਂ, ਕਿਸਾਨਾਂ, ਨੌਜਵਾਨਾਂ, ਆਮ ਲੋਕਾਂ ਦੇ ਪੱਖ ਦੀਆਂ, ਪਰ ਪਾਰਲੀਮੈਂਟ ਦੇ ਵਿੱਚ ਜਾ ਕੇ, ਉਹਨਾਂ ਸੰਸਥਾਵਾਂ ਦੇ ਅੰਦਰ ਜਾ ਕੇ ਜਿੱਥੇ ਨੀਤੀਆਂ ਬਣਨੀਆਂ ਨੇ, ਜਿੱਥੇ ਕਾਨੂੰਨ ਬਣਨੇ ਨੇ, ਉੱਥੇ ਗੱਲਾਂ ਗਰੀਬਾਂ ਦੀ ਥਾਂ ਤੇ, ਆਮ ਜਨਤਾ ਦੀ ਥਾਂ ਤੇ ਉੱਥੇ ਕੰਮ ਹੁੰਦੇ ਨੇ ਅਮੀਰਾਂ ਦੇ। ਇਸੇ ਕਰਕੇ ਅੱਜ ਤੁਸੀਂ ਦੇਖੋਗੇ 1% ਪੂੰਜੀਪਤੀ ਉਹ ਲੋਕ ਨੇ ਜਿਨ੍ਹਾਂ ਕੋਲੇ 99% ਆਬਾਦੀ ਦੀ ਧਨ ਦੌਲਤ ਇਕੱਠਾ ਹੋ ਗਿਆ। ਇੱਕ ਪਾਸੇ 99% ਆਬਾਦੀ ਦਾ ਉਹ ਹਿੱਸਾ ਗਰੀਬ ਲੋਕ ਨੇ ਜਿਹੜੇ ਦੋ ਡੰਗ ਦੀ ਰੋਟੀ ਤੋਂ ਮੁਹਤਾਜ ਨੇ, ਰੁਜ਼ਗਾਰ ਲਈ ਤਰਲੋ ਮੱਛੀ ਹੋ ਰਹੇ ਨੇ, ਪੜ੍ਹਾਈ ਨੂੰ ਤਰਸ ਰਹੇ ਨੇ, ਇਲਾਜ ਨੂੰ ਤਰਸ ਰਹੇ ਨੇ। ਇਹਨਾਂ ਨੇ ਆਪਦੀਆਂ ਹਰ ਚੀਜ਼ਾਂ ਸੁਰੱਖਿਅਤ ਕਰ ਲਈਆਂ ਜ਼ਿੰਦਗੀ ਦੀਆਂ। ਇਸ ਲਈ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਮੈਂ ਇੰਨੀ ਸੰਖੇਪ ਬੇਨਤੀ ਦੇ ਨਾਲ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ 1 ਤਰੀਕ ਨੂੰ ਆਓ ਆਪਾਂ ਸਿਲੰਡਰ ਦੇ ਉੱਤੇ ਬਟਨ ਦਬਾ ਕੇ ਮਜ਼ਦੂਰਾਂ, ਗਰੀਬ ਕਿਸਾਨਾਂ, ਕਿਰਤੀ ਲੋਕਾਂ ਦੀ ਰਾਜਨੀਤਿਕ ਸ਼ਕਤੀ ਖੜ੍ਹੀ ਕਰੀਏ। ਔਰ ਇਹਦੇ ਨਾਲ ਨਾਲ ਮੈਂ ਖਾਸ ਤੌਰ ਤੇ ਸੰਘਰਸ਼ੀਲ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਬੀਜੇਪੀ ਦੇ ਵਿਰੋਧ 'ਚ ਉਮੀਦਵਾਰਾਂ ਨੂੰ ਘੇਰ ਰਹੇ ਨੇ, ਜਿਹੜੇ ਸੱਤਾਧਾਰੀ ਹਾਕਮਾਂ ਨੂੰ ਸਵਾਲ ਕਰ ਰਹੇ ਨੇ, ਉਹਨਾਂ ਨੂੰ ਜ਼ਰੂਰ ਮੇਰੀ ਬੇਨਤੀ ਹੈ, ਸੰਘਰਸ਼ੀਲ ਲੋਕਾਂ ਨੂੰ, ਕਿ ਜੇ ਸੱਚੀ ਮੁੱਚੀ ਤੁਸੀਂ ਇਹਨਾਂ ਹਾਕਮ ਧਿਰਾਂ ਦਾ ਵਿਰੋਧ ਕਰਦੇ ਹੋ ਤਾਂ ਫਿਰ ਵੋਟ ਮਜ਼ਦੂਰ ਮੁਕਤੀ ਮੋਰਚਾ ਮੈਨੂੰ ਪੈਣੀ ਚਾਹੀਦੀ ਹੈ, ਕਿਉਂਕਿ ਮੈਂ ਹਰ ਟਾਈਮ ਸੰਘਰਸ਼ਾਂ ਦੇ ਮੈਦਾਨ 'ਚ ਹੀ ਰਹਿਣ ਵਾਲਾ ਵਿਅਕਤੀ ਹਾਂ, ਉਮੀਦਵਾਰ ਹਾਂ। ਜੇ ਤੁਸੀਂ ਸੱਚੀ ਮੁੱਚੀ ਚਾਹੁੰਦੇ ਹੋ ਕਿ ਲੋਕ ਪੱਖੀ ਆਵਾਜ਼, ਲੋਕਾਂ ਦੀ ਵਿਰੋਧੀ ਧਿਰ ਦੀ ਆਵਾਜ਼ ਪਾਰਲੀਮੈਂਟ 'ਚ ਜਾਵੇ, ਤਾਂ ਫਿਰ ਆਉਣ ਵਾਲੀ 1 ਤਰੀਕ ਨੂੰ ਸਾਰੇ ਮਿਲ ਕੇ ਆਪਾਂ ਗੈਸ ਸਿਲੰਡਰ ਦੇ ਬਟਨ ਤੇ ਵੋਟ ਪਾਈਏ, ਤਾਂ ਕਿ ਇਹਨਾਂ ਰਜਵਾੜਿਆਂ ਦੀ ਥਾਂ ਤੇ ਪਾਰਲੀਮੈਂਟ ਦੇ ਅੰਦਰ ਮਜ਼ਦੂਰਾਂ, ਨੌਜਵਾਨਾਂ, ਔਰਤਾਂ, ਕਿਰਤੀ ਲੋਕਾਂ, ਕਿਸਾਨਾਂ ਦੀ ਆਵਾਜ਼ ਹੈ, ਛੋਟੇ ਦੁਕਾਨਦਾਰਾਂ ਦੀ, ਉਹ ਪਾਰਲੀਮੈਂਟ ਦੇ ਵਿੱਚ ਉੱਠ ਸਕੇ। ਇੰਨੀ ਸੰਖੇਪ ਦੇ ਵਿੱਚ ਬੇਨਤੀ ਦੇ ਨਾਲ ਦੁਬਾਰੇ ਫੇਰ ਤੁਹਾਡਾ ਸਾਰਿਆਂ ਦਾ ਇਸ ਆਸ ਨਾਲ ਕਿ ਤੁਸੀਂ 1 ਤਰੀਕ ਨੂੰ 18ਵੇਂ ਨੰਬਰ ਤੇ ਜੋ ਗੈਸ ਸਿਲੰਡਰ ਦਾ ਨਿਸ਼ਾਨ ਹੈ, ਉੱਥੇ ਬਟਨ ਦਬਾਓਗੇ। ਜੈ ਭੀਮ, ਜੈ ਭਾਰਤ।